ਸਭ ਤੋਂ ਪਹਿਲੀ ਵੱਡੀ ਤੇ ਝੂਠੀ ਗੱਲ ਇਹ ਮੇਰੇ ਤੇ ਜੋ ਇਲਜ਼ਾਮ ਲਾਇਆ ਗਿਆ, ਮੈਂ ਚਿੱਟਾ ਪੀਂਦੀ ਹਾਂ ਜਾਂ ਮੈਂ ਵੇਚਦੀ ਹਾਂ। ਮੇਰੀ ਚੌਦਾਂ ਸਾਲ ਦੀ ਸਰਵਿਸ ਹੋ ਗਈ ਆ। ਉਹਦੇ ਵਿੱਚ ਹਰ ਸਾਲ ਪੁਲਿਸ ਮੁਲਾਜ਼ਮਾਂ ਦਾ ਸਾਲਾਨਾ ਮੈਡੀਕਲ ਹੁੰਦਾ, ਜੋ ਅੱਜ ਤੱਕ ਕਦੇ ਵੀ ਮੇਰਾ ਪੋਜ਼ੀਟਿਵ ਨਹੀਂ ਆਇਆ। ਡੋਪ ਟੈਸਟ ਆ ਜਿਹੜਾ ਮੇਰਾ ਲਗਾਤਾਰ ਤਿੰਨ ਚਾਰ ਸਾਲਾਂ ਤੋਂ ਮੇਰੇ ਅਫਸਰਾਂ ਦੇ ਮੈਂ ਖੁਦ ਮੈਂ ਪੇਸ਼ ਕਰਦੀ ਹਾਂ, ਜੋ ਕਿ ਹਮੇਸ਼ਾ ਹੀ ਮੇਰੀ ਜਿਹੜੀ ਡੋਪ ਟੈਸਟ ਦੀ ਰਿਪੋਰਟ ਆ ਉਹ ਨੈਗੇਟਿਵ ਆਉਂਦੀ ਆ।
ਜਿਸ ਦਿਨ ਤੁਹਾਨੂੰ ਫੜਿਆ ਗਿਆ, ਪੁਲਿਸ ਦਾ ਐਫ ਆਈ ਆਰ ਦੇ ਮੁਤਾਬਕ ਕਿ ਤੁਸੀਂ ਥਾਰ 'ਚ ਜਾ ਰਹੇ ਸੀ, ਪੁਲਿਸ ਨੇ ਨਾਕਾ ਲਾਇਆ, ਤੁਹਾਨੂੰ ਰੋਕਿਆ ਗਿਆ, ਸਤਾਰਾਂ ਗ੍ਰਾਮ ਚਿੱਟਾ ਤੁਹਾਡੀ ਗੱਡੀ 'ਚੋਂ ਮਿਲਿਆ, ਉਹ ਵੇਚਣ ਚੱਲੇ ਸੀ ਤੁਸੀਂ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਸਹੀ ਤਿੰਨ ਵਜੇ ਆਪਣੇ ਪੁਲਿਸ ਲਾਈਨ ਦੇ ਵਿੱਚੋਂ, ਦੋ ਅਪ੍ਰੈਲ ਦੀ ਗੱਲ ਹੈ ਇਹ, ਸਹੀ ਤਿੰਨ ਵਜੇ ਆਪਣੀ ਡਿਊਟੀ ਦੇ ਉੱਤੋਂ ਪੁਲਿਸ ਲਾਈਨ ਦੇ ਵਿੱਚੋਂ ਮੈਂ ਨਿਕਲੀ ਹਾਂ। ਦਸ ਮਿੰਟਾਂ ਦੇ ਵਿੱਚ ਦੀ ਮੈਂ ਨੰਨੀ ਸ਼ਾਹ ਚੌਂਕ ਦੇ ਉੱਤੇ ਪਹੁੰਚ ਜਾਂਦੀ ਹਾਂ। ਵੀਹ ਤੀਹ ਦੀ ਸਪੀਡ ਆ ਮੇਰੀ, ਨੋਰਮਲ ਆ ਰਹੀ ਹਾਂ ਮੈਂ। ਉਸ ਤੋਂ ਬਾਅਦ ਕਿ ਮੈਨੂੰ ਅਚਾਨਕ ਉੱਥੇ ਰੋਕਿਆ ਜਾਂਦਾ, ਮੇਰੀ ਚੈਕਿੰਗ ਕੀਤੀ ਜਾਂਦੀ ਆ, ਜਦ ਕਿ ਮੈਨੂੰ ਅਗਰ ਮੇਰੇ ਦਿਲ ਵਿੱਚ ਕੁਛ ਹੁੰਦਾ ਮੈਂ ਗੱਡੀ ਲੌਕ ਕਰਕੇ।